ਆਸਾ ਮਹੱਲਾ ਪਹਿਲਾ।
ਤਨ ਬਿਨਸੈ ਧਨ ਕਾ ਕੋ ਕਹੀਐ।
ਸੱਚੇ ਪਾਤਸ਼ਾਹ ਜੀ ਗਰੀਬ ਨਵਾਜ ਫਰਮਾਉਂਦੇ ਹਨ, ਹੇ ਭਾਈ, ਕਿਹੜੀਆਂ ਚੀਜ਼ਾਂ 'ਚ ਰਾਮ ਨਾਮ ਬਿਨ ਕਵਨ ਹਮਾਰਾ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਆਪਣਾ ਕੌਣ ਹੈ? ਕੋਈ ਚੀਜ਼ ਨਹੀਂ ਦੁਨੀਆ ਵਿੱਚ।
ਤਨ ਬਿਨਸੈ ਧਨ ਕਾ ਕੋ ਕਹੀਐ।
ਜਦੋਂ ਇਹ ਸਰੀਰ ਨਾਸ ਹੋ ਜਾਏਗਾ, ਹੁਣ ਤਾਂ ਮੇਰਾ ਕਹਿੰਦੇ ਵੀ ਮੇਰਾ ਧਨ ਹੈ, ਮੇਰਾ ਲੱਖ ਹੈ, ਕਰੋੜ ਹੈ, ਪਦਮ ਹੈ। ਜਦੋਂ ਸਰੀਰ ਨਾਸ ਹੋ ਗਿਆ ਉਦੋਂ ਧਨ ਕਿਹਦਾ ਕਹਾਂਗੇ? ਜਿਹਦੇ ਕਬਜ਼ੇ ਆ ਗਿਆ, ਜਿਹੜਾ ਲੈ ਗਿਆ ਉਸੇ ਦਾ ਹੀ ਹੋਵੇਗਾ ਨਾ। ਪਰ ਧਨ ਉਹ ਹੈ ਮਰਨ ਕੇ ਦਮੜਾ ਤਿਸਕਾ ਜੋ ਖਰਚੇ ਅਰ ਖਾਏ, ਦੇਵੇ ਦਿਲਾਵੇ ਰਜਾਵੇ ਖੁਦਾ ਹੈ। ਮਾਇਆ ਉਸ ਦੀ ਹੈ ਜਿਹੜਾ ਧਰਮ ਅਰਥ ਖਰਚੇ, ਛਕੇ ਤੇ ਛਕਾਵੇ, ਅਤੇ ਹੋਤਾ ਨਾ ਰਾਖੇ ਅਕੇਲਾ ਨਾ ਖਾਏ। ਇਉਂ ਧਨ ਜਿਹੜਾ ਹੈ ਜੀ, ਜਿਸ ਨੂੰ ਬੜੀਆਂ ਲੋਕ ਮੇਰਾਂ ਕਰ ਕਰਕੇ ਚਲੇ ਗਏ, ਇਹ ਸਰੀਰ ਜਦੋਂ ਨਾਸ ਹੋ ਗਿਆ ਤਾਂ ਧਨ ਤੇਰਾ ਕਿਸ ਪ੍ਰਕਾਰ ਕਿਹਾ ਜਾਵੇ, ਕਿਹਦਾ ਕਿਹਾ ਜਾਏਗਾ?
ਬਿਨ ਗੁਰ ਰਾਮ ਨਾਮ ਕਤ ਲਹੀਐ।
ਆਪਣਾ ਧਨ ਤਾਂ ਰਾਮ ਦਾ ਨਾਮ ਹੈ। ਸਤਿਗੁਰੂ ਸਾਹਿਬ ਤੋਂ ਬਿਨਾਂ ਰਾਮ ਦੇ ਨਾਮ ਰੂਪੀ ਧਨ ਨੂੰ ਕਿੱਥੋਂ ਲੈ ਲਓਗੇ? ਕਿਤੋਂ ਵੀ ਪ੍ਰਾਪਤ ਨਹੀਂ ਹੋਣਾ, ਸਤਿਗੁਰੂ ਸਾਹਿਬ ਦੀ ਸ਼ਰਨ ਕਰਕੇ ਹੀ ਪ੍ਰਾਪਤ ਹੋਵੇਗਾ।
ਰਾਮ ਨਾਮ ਧਨ ਸੰਗ ਸਖਾਈ।
ਹੇ ਭਾਈ, ਰਾਮ ਦਾ ਨਾਮ ਧਨ ਹੈ ਨਾ ਜਿਹੜਾ, ਇਹ ਇਸ ਲੋਕ 'ਚ ਵੀ ਸੰਗੀ ਰਹਿੰਦਾ ਹੈ ਤੇ ਪਰਲੋਕ 'ਚ ਵੀ ਸੰਗ ਹੋ ਕੇ ਸਖਾਈ ਸਹਾਇਤਾ ਕਰਦਾ ਹੈ, ਸਖਾ ਮਿੱਤਰ ਦੀ ਨਿਆਈ ਸਹਾਇਤਾ ਕਰਦਾ ਹੈ।
ਅਹਨਿਸ ਨਿਰਮਲ ਹਰ ਲਿਵ ਲਾਈ।
ਰਾਤ ਨੇ ਮਨ ਨੂੰ ਨਿਰਮਲ ਕਰਦਾ, ਪਾਪਾਂ ਦੀਆਂ ਮੈਲਾਂ ਤੋਂ ਰਹਿਤ ਕਰਦਾ ਹੈ, ਹਰੀ 'ਚ ਲਿਵ ਲਾਈ ਜਾਂਦਾ ਹੈ ਨਾਮ।
ਰਾਮ ਨਾਮ ਬਿਨ ਕਵਨ ਹਮਾਰਾ।
ਅਸੀਂ ਤਾਂ ਇਹ ਨਿਸ਼ਚੈ ਕੀਤਾ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸਾਡਾ ਕੌਣ ਹੈ ਦੁਨੀਆ 'ਚ? ਕੋਈ ਵੀ ਨਹੀਂ ਹੈ।
ਸੁਖ ਦੁਖ ਸਮ ਕਰ ਨਾਮ ਨਾ ਛੋਡੋ।
ਹੇ ਭਾਈ, ਜੇ ਦੁੱਖ ਆਵਣੇ ਤਾਂ ਵੀ ਬਿਰਤੀ ਨੂੰ ਟਿਕਾ ਕੇ ਰੱਖੋ, ਜਦੋਂ ਸੁੱਖ ਆਵਣੇ ਉਦੋਂ ਵੀ ਸਮਾਨ ਬਿਰਤੀ ਰੱਖੋ। ਸੁੱਖ ਵਿੱਚ ਬਾਹਲਾ ਫੁੱਲੋ ਨਾ, ਦੁੱਖ ਵਿੱਚ ਸੁੰਗੜੋ ਨਾ, ਸਮਾਨ ਬਿਰਤੀ ਨੂੰ ਕਰਕੇ ਮਹਾਰਾਜ ਦੇ ਨਾਮ ਨੂੰ ਕਦੇ ਨਾ ਛੱਡੋ।
ਆਪੇ ਬਖਸ਼ ਮਿਲਾਵਣ ਹਾਰਾ।
ਜਦੋਂ ਸੁੱਖ ਦੁੱਖ 'ਚ ਮਹਾਰਾਜ ਨੂੰ ਧਿਆਉਂਦੇ ਰਹਾਂਗੇ ਇੱਕ ਰਸ, ਉਦੋਂ ਆਪ ਮਹਾਰਾਜ ਬਖਸ਼ ਕੇ ਸਾਨੂੰ ਸਾਰੇ ਔਗਣਾਂ ਨੂੰ ਬਖਸ਼ ਦੇਵੇਗਾ, ਨਾਮ ਦੀ ਦਾਤ ਬਖਸ਼ ਕੇ ਮਿਲਾਉਣ ਵਾਲਾ ਮੇਲ ਲਵੇਗਾ।
ਰਹਾਉ। ਕਨਕ ਕਾਮਨੀ ਹੇਤ ਗਵਾਰਾ।
ਇੱਕ ਸੋਨੇ ਨਾਲ ਇੱਕ ਕਾਮਣੀ ਇਸਤਰੀ ਦੇ ਭੋਗਾਂ ਵਿੱਚ ਗਵਾਰ ਬਸਮਝ ਮੂਰਖਾਂ ਦਾ ਹਿਤ ਮੋਹ ਹੈ।
ਦੁਬਦਾ ਲਾਗੇ ਨਾਮ ਵਿਸਾਰਾ।
ਇਹ ਦੋਦਾ ਚ ਲੱਗੇ ਵੀ ਭਜਨ ਕਰੀਏ ਕਿ ਪਰਿਵਾਰ ਦਾ ਸੁੱਖ ਲੈ ਲਈਏ, ਉਹ ਦੁਆਇਤ ਚ ਲੱਗਿਆ ਹੁਣ ਮਹਾਰਾਜ ਦੇ ਨਾਮ ਨੂੰ ਭੁਲਾ ਦਿੱਤਾ ਹੈ।
ਜਿਸ ਤੂੰ ਬਖਸ਼ਹਿ ਨਾਮ ਜਪਾਏ।
ਜਿਹਨੂੰ ਸੱਚੇ ਪਾਤਸ਼ਾਹ ਨਾਮ ਜਪਾ ਕੇ ਤੂੰ ਬਖਸ਼ਣਾ ਚਾਹੇ ਉਹਨੂੰ ਬਖਸ਼ ਲੈਣਾ ਹੈ।
ਦੂਤ।
ਜਿਸ ਨੂੰ ਤੂੰ ਬਖਸ਼ਣਾ ਚਾਹੇ ਉਹਨੂੰ ਆਪਦਾ ਨਾਮ ਜਪਾਉਣਾ ਹੈ।
ਦੂਤ ਨਾ ਲਾਗ ਸਕੈ ਗੁਣ ਗਾਏ।
ਜੋ ਮਹਾਰਾਜ ਆਪਦੇ ਗੁਣਾਂ ਨੂੰ ਗਾਉਂਦੇ ਹੈ, ਉਹਨਾਂ ਨੂੰ ਕਾਮ ਕ੍ਰੋਧ ਦੂਤ ਵੀ ਨਹੀਂ ਲੱਗ ਸਕਦੇ, ਤੇ ਜਮਦੂਤ ਤਿਸ ਨੇੜ ਨਾ ਆਵੇ, ਜਮਦੂਤ ਵੀ ਨਹੀਂ ਲੱਗ ਸਕਦੇ ਆਪਦੇ ਗੁਣਾਂ ਨੂੰ ਗਾਉਣੇ ਕਰਕੇ।
ਹਰ ਗੁਰ ਦਾਤਾ RAM Gopala.
ਇਹ ਭਾਈ ਹਰੀ ਦੇ ਨਾਮ, ਹਰੀ ਜੋ ਰਾਮ ਹੈ, ਰਮਿਆ ਹੋਇਆ ਹਰੀ ਸਾਰਿਆਂ ਦੇ ਪਾਪਾਂ ਦਾ ਹਾਰਕ, ਪ੍ਰਿਥਵੀ ਦਾ ਪਾਲਕ, ਉਹਨਾਂ ਉਸ ਨਾਮ ਦੇ ਦਾਤੇ ਹਰੀ ਦਾ ਰੂਪ ਜੋ ਗੁਰੂ ਨਾਨਕ ਸਾਹਿਬ ਹੈ, ਉਹੀ ਹੀ ਦਾਤੇ ਹੈ ਭਾਈ ਰਾਮ ਗੋਪਾਲ ਪਰਮੇਸ਼ਰ ਦੇ। ਹਰੀ ਅਕਾਲ ਪੁਰਖ ਹੀ ਆਪ ਗੁਰੂ ਹੈ, ਆਪ ਹੀ ਦਾਤੇ ਹੈ ਰਾਮ ਨਾਮ ਦੇ ਪ੍ਰਿਥਵੀ ਦੇ ਪਾਲਕ।
ਜਿਉ ਭਾਵੈ ਤਿਉ ਰਾਖ ਦਇਆਲਾ।
ਬੇਨਤੀਆਂ ਕਰੀਏ ਮਹਾਰਾਜ, ਜਿਵੇਂ ਆਪ ਨੂੰ ਭਾਉਂਦਾ ਹੈ ਸਾਡੀ ਰੱਖਿਆ ਕਰੋ ਹੇ ਦਇਆ ਦੇ ਘਰ।
ਗੁਰਮੁਖ RAM ਮੇਰੇ ਮਨ ਭਾਇਆ।
ਗੁਰਮੁਖਾਂ ਦੀ ਸੰਗਤ ਕਰਕੇ ਰਾਮ ਦਾ ਨਾਮ ਸਾਡੇ ਮਨ ਚੰਗਾ ਲੱਗਿਆ ਹੈ।
ਰੋਗ ਮਿਟੇ ਦੁਖ ਠਾਕ ਰਹਾਇਆ।
ਸਾਡੇ ਜੰਮਣ ਮਰਨ ਦੇ ਰੋਗ ਹਉਮੈ ਦੇ ਮਿਟ ਗਏ, ਦੁੱਖ ਵੀ ਸਾਰਾ ਰੋਕ ਰੱਖਿਆ ਹੈ, ਅਗਿਆਨ ਜਨ ਜਿੰਨਾ ਦੁੱਖ ਹੈ ਰੋਗ। ਹਾਂਜੀ ਫੇਰ ਪੜੋ।
ਰੋਗ ਮਿਟੇ ਦੁਖ ਠਾਕ ਰਹਾਇਆ।
ਰੋਗ ਹੰਕਾਰ ਦੇ ਮਿਟ ਗਏ, ਜੰਮਣ ਮਰਨ ਦਾ ਦੁੱਖ ਵੀ ਰੋਕ ਰੱਖਿਆ ਹੈ।
ਅਵਰ ਨਾ ਔਖਦ ਤੰਤ ਨਾ ਮੰਤਾ।
ਹੇ ਭਾਈ, ਹੋਰ ਕੋਈ ਦਵਾਈ ਨਹੀਂ ਚੱਲਦੀ ਇਸ ਤੇ, ਨਾ ਕਿਸੇ ਦੇ ਤੰਤਰ ਤਿੰਨ ਚਾਰ ਚੀਜ਼ਾਂ ਦੀ ਰਲਾਵਟ ਔਖਦੀ ਚੱਲਦੀ ਹੈ, ਨਾ ਕਿਸੇ ਦਾ ਮੰਤਰ ਚੱਲਦਾ। ਠੂਹਿਆਂ ਆਦਿਕਾਂ ਮੰਤਰੀ ਹੋਏ, ਠੂਹਿਆਂ ਨਾਗੀ ਲੱਗੇ ਜਾਏ, ਆਪਣ ਹੱਥੀਂ ਆਪਣੇ ਦੇ ਕੂਚਾ ਆਪੇ ਲਾਏ। ਇਸ ਕਰਕੇ ਕਿਸੇ ਦਾ ਮੰਤਰ ਨਹੀਂ ਚੱਲ ਸਕਦਾ ਅਤੇ ਕੋਈ ਤੰਤਰ ਤਿੰਨ ਚਾਰ ਚੀਜ਼ਾਂ ਦੀ ਰਲਾਵਟ ਤਾਗਿਆਂ ਦੇ ਉੱਤੇ ਜਿਵੇਂ ਖੰਮਣੀਆਂ ਦੇ ਉੱਤੇ ਗੰਢਾਂ ਤੇ ਦਿੰਦੇ ਹੈ, ਇਉਂ ਤੰਤਰ ਵੀ ਨਹੀਂ ਚੱਲ ਸਕਦਾ ਤੇ ਔਖਦ ਦਵਾਈ ਵੀ ਨਹੀਂ ਉਹ ਚੱਲ ਸਕਦੀ।
ਹਰ ਹਰ Simran ਕਿਲ ਵਿਖ ਹੰਤਾ।
ਪਰਮੇਸ਼ਰ ਹਰੀ ਦਾ ਜਿਹੜਾ Simran ਆ ਨਾ ਮਨ ਬਾਣੀ ਸਰੀਰ ਕਰਕੇ, ਇਹੋ ਹੀ ਕਿਲਵਿਖ ਚਾਰ ਪ੍ਰਕਾਰ ਦੇ ਜਿਹੜੇ ਪਾਪ ਹੈ ਉਹਨਾਂ ਦਾ ਹੰਤਾ ਨਾਸ਼ ਕਰਨ ਵਾਲਾ ਹੈ।
ਤੂੰ ਆਪ ਭੁਲਾਵਹਿ ਨਾਮ ਵਿਸਾਰ।
ਜਿਹੜੇ ਮਹਾਰਾਜ ਸਾਹਿਬ ਤੇਰੇ ਨਾਮ ਨੂੰ ਭੁਲਾ ਦਿੰਦੇ ਹੈ, ਉਹਨਾਂ ਨੂੰ ਤੂੰ ਵੀ ਆਪ ਭੁਲਾ ਦਿੰਦਾ ਵੀ ਇਹ ਸਾਨੂੰ ਭੁਲਾਤਾ ਸੀ, ਕੀ ਚੇਤੇ ਰੱਖਣਾ। ਤੂੰ ਆਪ ਭੁਲਾਵੇਂ ਜਿਹੜੇ ਨਾਮ ਨੂੰ ਵਿਸਾਰਦੇ ਤੇਰੇ ਨੂੰ, ਉਹਨੂੰ ਆਪਣੇ ਵੱਲੋਂ ਭੁਲਾ ਦਿੰਦਾ, ਸੰਸਾਰ 'ਚ ਹੀ ਪਰਚਾ ਦਿੰਦਾ ਹੈ।
ਤੂੰ ਆਪੇ ਰਾਖਹਿ ਕਿਰਪਾ ਧਾਰ।
ਜਿਨ੍ਹਾਂ ਤੇ ਕਿਰਪਾ ਧਾਰ ਕੇ ਨਾਮ ਜਪਾਉਣਾ ਹੈ, ਉਹਨਾਂ ਦੀ ਤੂੰ ਆਪ ਹੀ ਵਾਹਿਗੁਰੂ ਰੱਖਿਆ ਕਰਦਾ ਹੈ।
ਅਰੋਗ ਭਰਮ ਭੇਦ ਮਨ ਦੂਜਾ।
ਜਿੰਨਾ ਚਿਰ ਮਨ ਦੂਜੇ ਪਾਸੇ ਲੱਗਾ ਹੋਇਆ ਹੈ, ਓਨਾ ਚਿਰ ਹੀ ਹਉਮੈ ਦਾ ਰੋਗ ਹੈ, ਓਨਾ ਚਿਰ ਹੀ ਭਰਮ ਹੈ ਅਤੇ ਰੋਗ ਭੇਦ
ਰੋਗ ਭਰਮ ਭੇਦ ਮਨ ਦੂਜਾ,
ਉਹਨਾਂ 'ਚ ਹੀ ਸਭ ਪੰਜ ਪ੍ਰਕਾਰ ਦਾ ਭੇਦ ਭਰਮ ਹੈ, ਜੀਵ ਈਸ਼ ਦਾ, ਜੀਵ ਜੜ ਆਦਿਕਾਂ ਦਾ। ਅਤੇ ਮਨ ਦੇ ਅੰਦਰ ਮਨ ਜਿੰਨਾ ਚਿਰ ਦੂਜੇ ਪਦਾਰਥਾਂ 'ਚ ਲੱਗਾ ਹੋਇਆ ਹੈ, ਉਹਨਾਂ 'ਚ ਹੀ ਹੰਕਾਰ ਦਾ ਰੋਗ ਹੈ, ਸਰੂਪ ਦਾ ਭਰਮ ਹੈ ਤੇ ਭੇਦ ਦ੍ਰਿਸ਼ਟੀ ਹੈ, ਜੀਵ ਈਸ਼ ਦਾ ਭੇਦ ਗਿਆਨ ਹੈ।
ਮਨ ਦੂਜਾ। ਗੁਰ ਬਿਨ ਭਰਮ ਜਪਹਿ ਜਪ ਦੂਜਾ।
ਬਿਨਾਂ ਗੁਰੂ ਸਾਹਿਬ ਤੋਂ ਭਰਮ 'ਚ ਪਏ ਹੋਏ ਜੀਵ ਜਾਪ ਤਾਂ ਜਪਦੇ, ਪਰ ਦੂਜੀਆਂ ਚੀਜ਼ਾਂ, ਕੋਈ ਦੇਵਤਿਆਂ ਦੇ ਪੂਜਕ, ਕੋਈ ਕਿਸੇ ਦਾ, ਕੋਈ ਸੁਲਤਾਨ ਦਾ ਰੋਲ ਪਕਾਉਂਦਾ, ਕੋਈ ਗੁੱਗੇ ਦੀਆਂ ਸੇਵੀਆਂ ਚੜਾਉਂਦਾ, ਇਉਂ ਦੂਜੇ ਭਰਮ ਦੇ ਵਿੱਚ ਪਏ ਹੋਏ ਜਾਪਾਂ ਨੂੰ ਜਪਦੇ ਹੈ।
ਆਦਿ ਪੁਰਖ ਗੁਰ ਦਰਸ ਨਾ ਦੇਖੈ,
ਜਿਹੜੇ ਆਦਿ ਪੁਰਖ ਰੂਪ ਜੋ ਸਤਿਗੁਰੂ ਹਨ, ਉਹਨਾਂ ਦੇ ਦਰਸ਼ਨ ਨੂੰ ਦੇਖਦੇ ਹੀ ਨਹੀਂ, ਐਡੇ ਭੁੱਲੇ ਹੋਏ ਹਨ।
ਬਿਨ ਗੁਰ ਸਬਦੈ ਜਨਮ ਕੇ ਲੇਖੈ।
ਉਹ ਬਿਨਾਂ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਤੋਂ ਕਿਸ ਲੇਖੇ ਜਨਮ ਹੈ, ਨਿਸ਼ਫਲ ਉਹਨਾਂ ਦਾ ਜਨਮ ਹੈ। ਜੋ ਪ੍ਰੇਮੀ ਆਦਿ ਪੁਰਖ ਗੁਰ ਦਰਸ਼ਨ ਦੇਖੈ, ਆਦਿ ਜੋ ਪੂਰਨ ਪਰਮੇਸ਼ਰ ਗੁਰੂ ਅਕਾਲ ਪੁਰਖ ਹੈ, ਉਹਦੇ ਦਰਸ਼ਨਾਂ ਨੂੰ ਵੇਖਦੇ ਹਨ, ਉਹ ਤਾਂ ਆਦਿ ਪੂਰਨ ਦੇ ਸਰੂਪ ਵਿੱਚ ਭੇਦ ਹੋ ਜਾਂਦੇ ਹਨ।
ਬਿਨ ਗੁਰ ਸਬਦੈ ਜਨਮ ਕੇ ਲੇਖੈ,
ਇਹ ਦਰਸ਼ਨ ਪਾਠ ਹੀ ਆਮ ਕਰਦੇ ਹਨ, ਪ੍ਰਚਲਿਤ ਹੈ। ਆਦਿ ਪੁਰਖ ਗੁਰ ਦਰਸ਼ਨ ਦੇਖੈ, ਆਦਿ ਪੂਰਨ ਜੋ ਗੁਰੂ ਹੈ ਉਹਨਾਂ ਦੇ ਦਰਸ਼ਨ ਵੇਖਦੇ ਹਨਗੇ।
ਬਿਨ ਗੁਰ ਸਬਦੈ ਜਨਮ ਕੇ ਲੇਖੈ।
ਬਿਨਾਂ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਤੋਂ ਕਿਸ ਲੇਖੇ ਜਨਮ ਹੈ, ਨਿਸਫਲ ਸਭ ਦੇ ਸਭ ਜਨਮਾਂ ਦੇ ਤਾਈਂ।
ਦੇਖ ਅਚਰਜ ਰਹੇ ਬਿਸਮਾਦ,
ਜਿਹੜੇ ਆਦਿ ਪੁਰਖ ਦਾ ਦਰਸ਼ਨ ਵੇਖਦੇ ਹੈ, ਉਹ ਅਚਰਜ ਸਰੂਪ ਨੂੰ ਵੇਖ ਕੇ ਬਸਮਾਦ ਅਚਰਜ ਹੋ ਰਹਿੰਦੇ ਹਨ।
ਘਟ ਘਟ ਸੁਰ ਨਰ ਸਹਿਜ ਸਮਾਦ।
ਘਟਾਂ ਘਟਾਂ ਵਿੱਚ, ਸੁਰ ਦੇਵਤਿਆਂ 'ਚ, ਨਰਾਂ ਵਿੱਚ ਉਹੀ ਪਰਮੇਸ਼ਰ ਹੈ। ਉਸ ਵੀ ਸਹਿਜੇ ਸਮਾਧੀ ਲਾ ਦਿੰਦੇ, ਇੱਕ ਅਰਥ ਨਿਰਜਤਨ ਸਮਾਧੀ ਲੱਗ ਜਾਂਦੀ ਹੈ, ਜੇ ਜੋਤੀ ਕਰਕੇ ਅੰਤःਕਰਨ ਤੇ ਸਰੀਰ ਚਾਰ ਖਾਣੀਆਂ ਦੇ ਪ੍ਰਤੀਤ ਹੁੰਦੇ ਹੈ, ਦੇਵਤਿਆਂ ਦਾ ਪੁਰਖਾਂ ਦਾ ਗਿਆਨ ਹੈ, ਉਹ ਸਹਿਜ ਸਰੂਪ ਹੈ, ਉਹ ਉਸ ਵਿੱਚ ਬਿਰਤੀ ਨੂੰ ਜੋੜ ਲੈਂਦੇ ਹਨ।
ਭਰਪੁਰ ਧਾਰ ਰਹੇ ਮਨ ਮਾਹੀ,
ਭਰਪੂਰ ਹੋ ਰਿਹਾ ਪਰਮੇਸ਼ਰ, ਸਾਰੇ ਵਿਆਪਕ ਹੋ ਰਿਹਾ ਹੈ, ਸਾਰਿਆਂ ਨੂੰ ਆਪਦੀ ਸੱਤਾ ਨਾਲ ਭਰਿਆ ਹੋਇਆ ਹੈ, ਸਾਰਿਆਂ 'ਚ ਪੂਰਨ ਵਿਆਪਕ ਹੈ, ਸਾਰਿਆਂ ਨੂੰ ਧਾਰ ਰਹੇ, ਆਪਦੇ ਆਸਰੇ ਸਥਿਤ ਕਰ ਰਹੇ ਹੈ। ਸ਼ਬਦੋ ਧਰਤੀ ਸ਼ਬਦ ਆਕਾਸ਼ ਆਦਿਕ, ਉਹ ਸਾਰਿਆਂ ਨੂੰ ਮਨ ਵਿੱਚ ਉਸ ਨੂੰ ਗੁਰਮੁਖਾਂ ਨੂੰ ਜਾਣਿਆ ਹੈ।
ਤੁਮ ਸੰਸਰ ਅਵਰ ਕੋ ਨਾਹੀ।
ਹੇ ਮਹਾਰਾਜ, ਆਪਦੇ ਸਦਰਸ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਜਾ ਕੀ ਭਗਤ ਹੇਤ ਮੁਖ ਨਾਮ।
ਜਿਸ ਪਰਮੇਸ਼ਰ ਦੀ ਭਾਈ ਭਗਤੀ ਪ੍ਰਾਪਤੀ ਦਾ ਹੇਤੂ ਕਾਰਨ ਹੈ, ਉਹਦਾ ਨਾਮ ਮੁਖੋਂ ਜਪਣਾ ਚਾਹੀਦਾ ਸਾਡੇ ਤਾਈਂ। ਜਾਂ ਕੀ ਭਗਤ, ਜਿਸ ਪਰਮੇਸ਼ਰ ਦੀ ਜਿਨ੍ਹਾਂ ਨੇ ਕੀਤੀ ਹੈ ਭਗਤੀ, ਉਹਨਾਂ ਦਾ ਹਿੱਤ ਹੈ ਮਹਾਰਾਜ ਦੇ ਨਾਲ, ਤੇ ਉਹਨਾਂ ਦੇ ਮੁਖ ਵਿੱਚ ਹੀ ਨਾਮ ਹੈ। ਜਿਨ੍ਹਾਂ ਨੇ ਕੀਤੀ ਹੈ ਭਗਤੀ ਪਰਮੇਸ਼ਰ ਦੀ, ਉਹਨਾਂ 'ਚ ਹੇਤ ਹਿਰਦੇ ਵਿੱਚ ਪ੍ਰੇਮ ਹੈ, ਉਹਨਾਂ ਦੇ ਮੁਖ ਵਿੱਚ ਹੀ ਨਾਮ ਹੈ।
ਅਤੇ ਜਾਂ ਕੀ ਭਗਤ ਹੇਤ, ਜਿਸ ਪਰਮੇਸ਼ਰ ਦੀ ਭਗਤੀ ਵਿੱਚ ਹਿੱਤ ਕਰਕੇ ਸੰਤ ਭਗਤ ਮੁਖੋਂ ਨਾਮ ਜਪਦੇ ਹੈ,
ਸੰਤ ਭਗਤ ਕੀ ਸੰਗਤ ਰਾਮ।
ਉਹਨਾਂ ਸੰਤਾਂ ਦੀ ਭਗਤਾਂ ਦੀ ਹੇ ਰਾਮ ਸਾਨੂੰ ਸੰਗਤ ਬਖਸ਼, ਤੇਰੀ ਪ੍ਰਾਪਤੀ ਹੋਵੇ, ਜਿਸ ਕਰਕੇ
ਬੰਧਨ ਤੋਰੇ ਸਹਿਜ ਧਿਆਨ।
ਜਿਨ੍ਹਾਂ ਨੂੰ ਸਰੂਪ ਵਿੱਚ ਧਿਆਨ ਮਹਾਰਾਜ ਸਹਿਜੇ ਲਾਤਾ ਹੈ, ਉਹਨਾਂ ਦੇ ਕਰਤਾ ਭੁਗਤਾ ਦੇ ਹੰਗਤਾ ਮਮਤਾ ਦੇ ਬੰਧਨ ਤੋੜ ਦਿੱਤੇ ਹਨ। ਸਹਿਜ ਸਰੂਪ ਵਿੱਚ ਧਿਆਨ ਜੁੜ ਗਿਆ ਹੈ।
ਛੂਟੈ ਗੁਰਮੁਖ ਹਰ ਗੁਰ ਗਿਆਨ।
ਜਿਹੜੇ ਗੁਰਾਂ ਦੇ ਹਰੀ ਦਾ ਰੂਪ ਸਤਿਗੁਰੂ ਦੇ ਗਿਆਨ ਦੇ ਧਾਰਨ ਕਰਦੇ ਹੈ, ਉਹ ਗੁਰੂ ਛੂਟੇ ਬੰਧਨਾਂ ਤੋਂ ਮੁਕਤ ਹੋ ਜਾਂਦੇ, ਛੁਟਕਾਰਾ ਪਾਉਂਦੇ ਹੈ, 84 ਦੇ ਆਵਾਗਾਉਣ ਚ ਨਹੀਂ ਫੇਰ ਪੈਂਦੇ।
ਨਾ ਜਮ ਦੂਤ ਦੂਖ ਤਿਸ ਲਾਗੈ।
ਇਹ ਜੇ ਉਹ ਮੁਕਤ ਹੋਏ ਛੁੱਟੇ ਹੋਏ ਆ, ਨਾ ਉਹਨਾਂ ਨੂੰ ਜਮ ਦੇ ਦੂਤ ਜਿਹੜੇ ਅਜਰਾਈਲ, ਨੇਕਾਈਲ, ਮੇਕਾਈਲ, ਇਸਰਾਈਲ, ਜਬਰਾਈਲ, ਇਹ ਉਹਨੂੰ ਚਿੰਬੜਦੇ ਆ, ਨਾ ਉਹਨਾਂ ਨੂੰ ਨਰਕ ਦਾ ਦੁੱਖ, ਨਾ ਗਰਭ ਦਾ ਦੁੱਖ, ਤ੍ਰਿਸ਼ਨਾ ਦਾ ਦੁੱਖ ਕਿਸੇ ਪ੍ਰਕਾਰ ਦਾ ਨਹੀਂ ਤਿੰਨਾਂ ਨੂੰ ਲੱਗਦਾ ਹੈ।
ਜੋ ਜਨ ਰਾਮ ਨਾਮ ਲਿਵ ਜਾਗੈ।
ਜਿਹੜੇ ਜਨ ਹੇ ਰਾਮ ਤੇਰੇ ਨਾਮ ਦੀ ਲਿਵ ਲਾ ਕੇ ਜਾਗ ਪਏ ਗਿਆਨ ਅਵਸਥਾ 'ਚ,
ਭਗਤ ਵਛਲ ਭਗਤਾ ਹਰ ਸੰਗ।
ਭਗਤੀ ਦੇ ਨਾਲ ਵਛਲ ਪਿਆਰ ਕਰਨ ਵਾਲਾ ਹਰੀ ਤੂੰ ਭਗਤਾਂ ਦਾ ਸੰਗੀ ਹੈ, ਹਰ ਵਕਤ ਅੰਗ ਸੰਗ ਹੈ।
ਨਾਨਕ ਮੁਕਤ ਭਏ ਹਰ ਰੰਗ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਰੀ ਉਹ ਤੇਰੇ ਪ੍ਰੇਮ ਕਰਕੇ ਗੁਰਮੁਖ ਮੁਕਤ ਹੋ ਗਏ ਸੰਸਾਰ ਦੇ ਬੰਧਨਾਂ ਤੋਂ।
ਆਸਾ ਮਹੱਲਾ ਪਹਿਲਾ। ਇਕ ਤੁਕੀ ਗੁਰ ਸੇਵੇ ਸੋ ਠਾਕੁਰ ਜਾਣੈ।
ਬੰਧਨਾਂ ਦੀ ਬਾਬਤ ਸਿੱਖਾਂ ਨੂੰ ਪੁੱਛਿਆ, ਮਹਾਰਾਜ ਬੰਧਨ ਕਿਉਂ ਪਏ ਹਨ? ਤਾਂ ਸਤਿਗੁਰੂ ਜੀ ਕਹਿੰਦੇ ਇੱਕ ਤੁਕੀ ਅਸ਼ਟਪਦੀ ਹੈ, ਇਹ ਦੋਨੋਂ ਤੁਕਾਂ ਨੂੰ ਇੱਕ ਤੁਕ ਵਾਲੀਆਂ ਸਮਝਣਾ, ਛੋਟੀਆਂ ਤੁਕਾਂ ਨੂੰ। ਹਾਂਜੀ,
ਗੁਰ ਸੇਵੇ ਸੋ ਠਾਕੁਰ ਜਾਣੈ।
ਹੇ ਭਾਈ ਗੁਰੂ ਸਾਹਿਬ ਜੀ ਦਾ ਸੇਵਨ ਕਰੇ, ਭਗਤੀ ਕਰੇ, ਪੂਜਨ ਕਰੇ, ਉਹ ਠਾਕੁਰ ਸੁਆਮੀ ਅਕਾਲ ਪੁਰਖ ਉਤਪਤੀ ਪਾਲਣਾ ਲੈਤਾ ਵਾਲੇ ਨੂੰ ਜਾਣ ਸਕਦਾ ਹੈ।
ਦੂਖ ਮਿਟੈ ਸੱਚ ਸ਼ਬਦ ਪਛਾਨੈ।
ਉਹਨਾਂ ਦਾ ਜੰਮਣ ਮਰਨ ਦਾ ਦੁੱਖ ਮਿਟ ਜਾਂਦਾ ਹੈ। ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਸੱਚ ਸਰੂਪ ਨੂੰ ਪਛਾਣ ਲੈਂਦਾ ਹੈ।
ਰਾਮ ਜਪੋ ਮੇਰੀ ਸਖੀ ਸਖੈਨੀ।
ਹੇ ਮੇਰੀਓ ਸਖੀਓ ਸਰਦਾ ਵਾਲੀਓ, ਹੇ ਸਖੈਨੀਓ ਪਿਆਰੀਓ ਭਗਤੀ ਵਾਲੀਓ, ਹੇ ਸਰਦਾ ਭਗਤੀ ਸਹਿਤ ਸਖੀਓ ਪਿਆਰੀਓ, ਰਾਮ ਦੇ ਨਾਮ ਨੂੰ ਜਪਣਾ ਕਰੋ ਮੇਰੀਆਂ ਤੁਸੀਂ ਪਿਆਰੀਆਂ ਸਖੀਆਂ ਸੰਤ ਭਗਤੋਂ।
ਸਤਿਗੁਰ ਸੇਵ ਦੇਖੋ ਪ੍ਰਭ ਨੈਣੀ।
ਸਤਿਗੁਰੂ ਸੱਚੇ ਪਾਤਸ਼ਾਹ ਦੀ ਟਹਿਲ ਕਰਿਆ ਕਰੋ ਤੇ ਇਹਨਾਂ ਅੱਖਾਂ ਦੇ ਨਾਲ ਵੀ ਵਾਹਿਗੁਰੂ ਦੇ ਨਜ਼ਾਰੇ ਨੂੰ ਬਲਿਹਾਰੀ ਕੁਦਰਤ ਵਸਿਆ, ਕੁਦਰਤ ਦੁਆਰਾ ਜਿਹੜਾ ਵਸ ਰਿਹਾ ਸਾਰਿਆਂ ਵਿੱਚ, ਸਭ ਰੰਗ ਰੂਪਨ ਮਾਹੇ ਹੈ ਏਕ ਹੀ ਕਰਤਾਰ। ਉਸ ਪਰਮੇਸ਼ਰ ਦੇ ਇਹਨਾਂ ਅੱਖਾਂ ਦੇ ਨਾਲ ਉਸ ਨੂੰ ਕੁਦਰਤੀ ਨੂੰ ਵੇਖਿਆ ਕਰੋ।
ਮਨਬੁੱਧ ਰੂਪੀ ਨੇਤਰਾਂ ਨਾਲ ਵੇਖਿਆ ਕਰੋ, ਵਿਰਾਗ ਵਿਵੇਕ ਰੂਪੀ ਨੇਤਰਾਂ ਨਾਲ ਵੇਖਿਆ ਕਰੋ, ਪਰੋਖ ਅਪਰੋਖ ਗਿਆਨ ਰੂਪੀ ਨੇਤਰਾਂ ਨਾਲ ਵੇਖਿਆ ਕਰੋ। ਉਹ ਨੈਣੀ ਦ੍ਰਿਸ਼ਟ ਹੈ ਸਾਰਿਆਂ ਦੀਆਂ ਅੱਖਾਂ 'ਚ ਵੇਖਣ ਵਾਲਾ, ਉਸ ਪ੍ਰਭੂ ਨੂੰ ਵੇਖਣਾ ਕਰੋ ਉਲਟ ਕੇ, ਜਿਵੇਂ ਸੀਸੇ 'ਚ ਅੱਖਾਂ ਹੀ ਪ੍ਰਤੀਬਿੰਬ ਰੂਪ ਹੋ ਕੇ ਆਪਣੇ ਬਿੰਬੀ ਰੂਪ ਨੂੰ ਵੇਖਦੀਆਂ, ਇਉਂ ਵੇਖਣਾ ਕਰੋ ਪ੍ਰਤੀਬਿੰਬ ਪੁਣੇ ਦਾ ਬਾਅਦ ਕਰਕੇ।
ਰਹਾਉ। ਬੰਧਨ ਮਾਤ ਪਿਤਾ ਸੰਸਾਰ।
ਜਿਹੜੀ ਮਾਤਾ ਮੰਨੀ ਹੈ ਇਸੇ ਸਰੀਰ ਨੂੰ ਪੈਦਾ ਕਰਨ ਵਾਲੀ ਹੈ ਨਾ, ਪਿਓ ਮੰਨਿਆ ਹੈ। ਇਹ ਸਾਰੇ ਸੰਸਾਰ ਦੇ ਅੰਦਰ ਮਾਂ ਪਿਓ ਦੇ ਬੰਧਨ ਪਏ ਹੋਏ ਹੈ। ਕਿਸੇ ਨੂੰ ਮਾਂ ਦਾ ਮੋਹ ਪਿਆ ਹੋਇਆ ਹੈ, ਕਿਸੇ ਨੂੰ ਪਿਓ ਦਾ ਮੋਹ ਪਿਆ ਹੋਇਆ ਹੈ,
ਬੰਧਨ ਸੁਤ ਕੰਨਿਆ ਅਰ ਨਾਰ।
ਕਈਆਂ ਨੂੰ ਪੁੱਤਰਾਂ ਦਾ ਮੋਹ ਪਿਆ ਹੋਇਆ ਹੈ, ਇਹ ਵੀ ਬੰਧਨ ਹੀ ਹੈ। ਕਿਸੇ ਨੂੰ ਕੰਨਿਆ ਮੇਰੀ ਲੜਕੀ ਹੈ, ਪੁੱਤ ਨਾਲੋਂ ਪਿਆਰੀ, ਉਹਨਾਂ ਦਾ ਮੋਹ ਪਿਆ ਹੈ। ਅਰ ਨਾਰੀ ਇਸਤਰੀ ਦਾ ਮੋਹ ਪਿਆ ਹੋਇਆ ਬੋੜੋ।
ਬੰਧਨ ਕਰਮ ਧਰਮ ਹਉ ਕੀਆ।
ਜਿਹੜਾ ਕਰਮ ਕੀਤੇ ਆ ਨਿਤ ਨਿਮਿਤ ਤੇ ਧਰਮ ਜੱਗ ਆਦਿ ਕੀਤੇ ਹਉਮੈ ਦੇ ਸਹਿਤ, ਇਹ ਵੀ ਬੰਧਨ ਹੀ ਇਹਨੂੰ ਪਿਆ ਹੋਇਆ।
ਬੰਧਨ ਪੁੱਤ ਕਲਤ ਮਨ ਬੀਆ।
ਜਿਹੜਾ ਬੰਧਨ ਹੀ ਹੈ ਪੁੱਤਰ ਆਦਿਕਾਂ ਦਾ ਤੇ ਉਹਦੀ ਕਲਤ ਇਸਤਰੀ ਨੂੰਹ ਆਦਿਕਾਂ ਦਾ, ਮਨ ਚ ਬੀਆ ਦੂਜਾ ਸੁਭਾਅ ਆ ਜਿਨ੍ਹਾਂ ਦੇ, ਇਹ ਵੀ ਬੰਧਨ ਹੀ ਪਿਆ ਹੋਇਆ ਹੈ।
ਬੰਧਨ ਕਿਰਖੀ ਕਰਹਿ ਕਿਰਸਾਨ।
ਖੇਤੀ ਕਰਦੇ ਆ ਜੋ ਜ਼ਿਮੀਂਦਾਰ ਕਿਸਾਨ, ਇਹ ਵੀ ਹਉਮੈ ਕਰਕੇ ਬੰਧਨ ਪਏ ਹੋਏ ਹਨ।
ਹਉਮੈ ਡੰਨ ਸਹੈ ਰਾਜਾ ਮੰਗੈ ਦਾਨ।
ਹਉਮੈ ਕਰਕੇ ਡੰਨ ਸਹਾਰਦੇ ਹੈ, ਮਾਮਲਾ ਪੈ ਜਾਂਦਾ ਹੈ ਅਤੇ ਬਹੁਲਾ ਹੋਰ ਇਵਜ ਲੈ ਲੈਂਦੇ ਹਨ ਕਿ ਇਹ ਤੁਹਾਡਾ ਪਾਣੀ ਟੁੱਟ ਕੇ ਤੁਹਾਡੇ ਬਾਹਲਾ ਖੇਤ 'ਚ ਪੈ ਗਿਆ। ਇਸੇ ਪ੍ਰਕਾਰ ਕੋਈ ਨਾ ਕੋਈ ਬੰਧਨ ਕਰੇ ਕਿ ਲੜਾਈ ਦੇ ਮਾਮਲੇ ਇਕੱਠੇ ਕਰਨ ਲੱਗ ਜਾਂਦੇ ਆ। ਇਸ ਪ੍ਰਕਾਰ ਇਹ ਬੰਨਣੀ ਪਏ ਹੋਏ ਆ, ਰਾਜਿਆਂ ਦੇ ਡੰਨ ਸਹਾਰਦੇ ਹਨ।
ਬੰਧਨ ਸੌਦਾ
ਉਹ ਆਪਦੇ ਜਾਣੇ ਦਾਨ ਮੰਗਦੇ ਆ, ਭੂਮੀ ਦਾਨ ਕਰਾਉਣ ਵਾਲੇ ਤੇ ਬੰਨਣ ਪਾਈ ਰੱਖਦੇ ਆ, ਕੈਦੀ ਕਰਕੇ ਪਕੜ ਲੈਂਦੇ ਆ।
ਬੰਧਨ ਸੌਦਾ ਅਣ ਵਿਚਾਰੀ।
ਜਿਹੜਾ ਭਾਈ ਸੌਦਾ ਬਿਨਾਂ ਸਰੂਪ ਦੀ ਵਿਚਾਰ ਤੋਂ ਅਣਦੁਐਤ ਦੀ ਵਿਚਾਰ ਵਾਲਾ ਹੈ, ਇਹ ਵੀ ਬੰਨਣੀ ਹੈ ਸੌਦੇ 'ਚ ਵੀ ਵਪਾਰੀਆਂ ਵਾਸਤੇ।
ਤ੍ਰਿਪਤ ਨਾਹੀ ਮਾਇਆ ਮੋਹ ਪਸਾਰੀ।
ਮਾਇਆ ਦੇ ਮੋਹ ਦੇ ਪਸਾਰੇ ਦਾ ਪਸਾਰੀ ਹੋ ਰਿਹਾ, ਇਸ ਕਰਕੇ ਇਹਨੂੰ ਤ੍ਰਿਪਤੀ ਨਹੀਂ ਆਉਂਦੀ, ਰੱਜ ਨਹੀਂ ਕਦੇ ਆਉਂਦਾ ਹੈ।
ਬੰਧਨ ਸਾਹ ਸੰਚਹਿ ਧਨ ਜਾਏ।
ਜਿਹੜੇ ਸ਼ਾਹੂਕਾਰ ਧਨ ਇਕੱਠਾ ਕਰਦੇ ਹੈ, ਉਹ ਜਦੋਂ ਚਲਿਆ ਜਾਏ ਸੋਗ ਦੇ ਬੰਨਣ ਪਏ ਰਹਿੰਦੇ ਹੈ, ਉਹ ਵੀ ਬੱਝੇ ਰਹਿੰਦੇ ਜਿਵੇਂ ਕੈਦੀ ਪਕੜਦੇ, ਚਿੰਤਾ ਦੇ ਮਾਰੇ ਰਹਿੰਦੇ ਹਨ।
ਬਿਨ ਹਰ ਭਗਤ ਨਾ ਪਵਈ ਥਾਇ।
ਬਿਨਾਂ ਹਰੀ ਅਕਾਲ ਪੁਰਖ ਦੀ ਭਗਤੀ ਕਰੀ ਤੋਂ ਬਗੈਰ ਵਾਹਿਗੁਰੂ ਦੇ ਦਰ 'ਚ ਥਾਂ ਲੇਖੇ 'ਚ ਨਹੀਂ ਪੈਂਦਾ, ਪ੍ਰਵਾਨਗੀ 'ਚ ਨਹੀਂ ਪੈਂਦਾ, ਸਫਲਾ ਨਹੀਂ ਹੋ ਸਕਦਾ ਹੈ।
ਬੰਧਨ ਵੇਦ ਬਾਦ ਅਹੰਕਾਰ।
ਜਿਹੜਾ ਵੇਦਾਂ ਦਾ ਪੜ੍ਹਨਾ ਤੇ ਬਾਅਦ ਝਗੜੇ ਕਰਨੇ ਹੈ ਤੇ ਹੰਕਾਰ ਕਰਨਾ, ਮੈਂ ਬੜੀ ਵਿੱਦਿਆ ਪੜ੍ਹਿਆ ਹੋਇਆ, ਮੈਨੂੰ ਚਰਚਾ ਬੜੀ ਆਉਂਦੀ, 500 ਸਭਾ ਜਿੱਤੀ ਹੈ, ਮੈਂ 500 ਰੁਪਈਆ ਹਰੇਕ ਸਭਾ ਦੇ ਜਿੱਤਣ ਚੋਂ ਲੈਂਦਾ ਰਿਹਾ, ਇਹ ਜਿਹੜਾ ਹੰਕਾਰ ਹੈ ਇਹ ਝਗੜੇ ਕਰਦਾ ਹੈ। ਇਹ ਵੀ ਵੇਦ ਦੇ ਬਾਅਦ ਝਗੜੇ ਦਾ ਹੰਕਾਰ ਵੀ ਬੰਨ੍ਹਣ ਪਏ ਹੋਏ ਹੈ, ਮੁਕਤ ਨਹੀਂ ਹੋਣ ਦਿੰਦੇ।
ਬੰਧਨ ਬਿਨਸੈ ਮੋਹ ਵਿਕਾਰ।
ਇਹ ਵੀ ਜੀਵ ਨੂੰ ਬੰਨ੍ਹਣ ਪਏ ਹੋਏ ਹੈ। ਮੋਹ ਦੇ ਵਿੱਚ ਬਿਨਸੈ ਨਾਸ ਹੁੰਦਾ, ਵਿਕਾਰਾਂ ਵਿੱਚ ਫਸਿਆ ਰਹਿੰਦਾ, ਮੋਹ ਤੋਂ ਮਗਰੋਂ ਵਿਕਾਰ ਪੈਦਾ ਹੁੰਦੇ ਹਨ।
ਨਾਨਕ RAM ਨਾਮ ਸਰਣਾਈ।
ਸਤਿਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਨੇ, ਹੇ ਭਾਈ ਰਾਮ ਜੋ ਪਰਮੇਸ਼ਵਰ ਹੈ ਉਸ ਦੀ ਸ਼ਰਨ ਲਈ ਹੈ।
ਸਤਿਗੁਰ ਰਾਖੇ ਬੰਧ ਨਾ ਪਾਈ।
ਇਸ ਪ੍ਰਕਾਰ ਸਾਨੂੰ ਤਾਂ ਅਕਾਲ ਪੁਰਖ ਸਾਡੇ ਸਤਿਗੁਰੂ ਨੇ ਰੱਖਿਆ ਹੈ। ਕੋਈ ਕਿਸੇ ਪ੍ਰਕਾਰ ਦਾ ਬੰਨ ਨਹੀਂ ਪੈਂਦਾ, ਕਿਸੇ ਪ੍ਰਕਾਰ ਦਾ ਰੁਕਾਵਟ ਨਹੀਂ ਪੈਂਦੀ, ਸਭ ਬੰਧਨਾਂ ਤੋਂ ਰਹਿਤ ਹੋ ਗਏ ਹੈ। ਜਿਨ੍ਹਾਂ ਨੂੰ ਬੰਧਨਾਂ ਤੋਂ ਰਹਿਤ ਹੋਣਾ ਹੈ, ਸਤਿਗੁਰੂ ਸਾਹਿਬ ਦੀ ਸ਼ਰਨ ਪਵੇ ਤੇ ਨਾਮ ਦੀ ਓਟ ਲਵੇ, ਕਿਉਂ ਬਚ ਸਕਦਾ ਹੈ? ਇਹ 10 ਅਸ਼ਟਪਦੀਆਂ ਗੁਰੂ ਮਹਾਰਾਜ ਸਾਹਿਬ ਜੀ ਨੂੰ ਉਚਾਰਨ ਕੀਤੀਆਂ ਹਨ।
ਨਾਨਕ RAM ਨਾਮ ਸਰਣਾਈ, ਸਤਿਗੁਰ ਰਾਖੇ ਬੰਧ ਨਾ ਪਾਈ।
ਨਾਮ ਸਰਣਾਈ, ਸਤਿਗੁਰ ਰਾਖੇ ਬੰਦ ਨਾ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।